Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਰਨਲ ਬਾਠ ਦੀ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਆਰਮੀ ਦੇ ਵੱਡੇ ਅਫਸਰ ਮੇਜਰ ਜਨਰਲ ਔਰ ਨਾਲ ਡੀਜੀਪੀ gaurav yadav ਹੋਣਾ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਮਾਮਲੇ ਦੇ ਉੱਪਰ ਵਿਸਤਾਰ ਸਹਿਤ ਪੂਰਾ ਬਰੀਫ ਕੀਤਾ ਗਿਆ ਕਿ ਹੁਣ ਤੱਕ ਕੇਸ ਦੇ ਵਿੱਚ ਕੀ ਕੁਝ ਹੋਇਆ। ਔਰ ਆਰਮੀ ਦੇ ਵੱਡੇ ਅਫਸਰ ਮੇਜਰ ਜਨਰਲ ਹੋਣਾ ਦਾ ਕਹਿਣਾ ਹੈ ਕਿ ਅਸੀਂ ਇਸ ਕੇਸ ਨੂੰ End ਤੱਕ ਲੜਾਂਗੇ। ਜੀ ਹਾਂ, ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਹੁਣ ਆਰਮੀ ਦੀ ਇੰਟਰਵੈਂਸ਼ਨ ਹੋ ਚੁੱਕੀ ਹੈ ਔਰ ਆਰਮੀ ਨੇ ਟੌਪ ਲਿਸਟ ਦੇ ਉੱਪਰ ਇਹ ਕੇਸ ਰੱਖਿਆ ਹੋਇਆ ਤੇ ਅਸੀਂ ਇਸ ਕੇਸ ਨੂੰ ਫੈਸਲਾ ਕੁਨ ਅੰਤ ਤੱਕ ਜਾਵਾਂਗੇ। ਜਦੋਂ ਤੱਕ ਇਸ ਦਾ ਫੈਸਲਾ ਕੋਈ ਸਾਰਥਕ ਨਹੀਂ ਆ ਜਾਂਦਾ, ਅਸੀਂ ਉਦੋਂ ਤੱਕ ਇਸ ਕੇਸ ਦੀ ਪੈਰਵਾਈ ਕਰਾਂਗੇ ਔਰ ਅਸੀਂ ਖੁਦ ਇਸ ਮਾਮਲੇ ਦੇ ਵਿੱਚ ਆਪਣੀ ਇੰਟਰਵੈਂਸ਼ਨ ਜਿਹੜੀ ਆ ਉਹ ਕਰ ਰਹੇ ਹਾਂ। ਤੇ ਨਾਲ ਡੀਜੀਪੀ gaurav yadav ਵੀ ਬੈਠੇ ਸੀ, ਉਹਨਾਂ ਨੇ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਪਰਿਵਾਰ ਚਾਹੂਗਾ, ਜਿਵੇਂ ਜਿਵੇਂ ਆਰਮੀ ਜਿਹੜਾ ਵੱਡੇ ਅਫਸਰ ਜਿਹੜੇ ਬੈਠੇ ਨੇ ਔਰ ਉਹ ਚਾਹਣਗੇ ਔਰ ਜਿਹੜਾ ਕੁਝ ਸਾਹਮਣੇ ਆਊਗਾ, ਪੂਰੀ ਫੇਅਰ ਜਾਂਚ ਕੀਤੀ ਜਾਏਗੀ। ਡੀਜੀਪੀ gaurav yadav ਹੋਣਾ ਨੇ ਪੂਰਾ ਭਰੋਸਾ ਦਿੱਤਾ ਕਿ ਇਸ ਮਾਮਲੇ ਦੀ ਅਸੀਂ ਫੇਅਰ ਜਾਂਚ ਕਰਾਂਗੇ ਔਰ ਪੂਰਾ ਸੈਟੀਸਫਾਈ ਜਿਹੜਾ ਦੋਨੇ ਧਿਰਾਂ ਨੂੰ ਕਰਾਂਗੇ, ਚਾਹੇ ਆਰਮੀ ਹੈ ਚਾਹੇ ਆਰਮੀ ਦਾ ਜਿਹੜਾ ਪਰਿਵਾਰ ਹੈ, ਬਾਠ ਪਰਿਵਾਰ, ਉਹਨਾਂ ਦੀ ਵੀ ਅਸੀਂ ਪੂਰੀ ਜਿਹੜਾ ਸੈਟੀਸਫੈਕਸ਼ਨ ਜਿਹੜੀ ਹੈ ਕਰਾਵਾਂਗੇ ਇਸ ਕੇਸ ਦੇ ਨਤੀਜੇ ਦੇ ਨਾਲ। ਤਾਂ ਦੱਸ ਦਈਏ ਕਿ ਨਾਲ ਹੀ ਆਰਮੀ ਦੇ ਵੱਡੇ ਅਫਸਰ ਮੇਜਰ ਜਨਰਲ ਨੇ ਕਿਹਾ ਕਿ 12 ਜਿਹੜੇ ਮੁਲਾਜ਼ਮ ਸੀ ਪੁਲਿਸ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਅਸੀਂ ਇਹ ਵੀ ਡਿਮਾਂਡ ਰੱਖੀ ਹੈ ਕਿ ਇਹਨਾਂ ਦੀ ਟਰਾਂਸਫਰ ਕੀਤੀ ਜਾਏ, ਪਟਿਆਲੇ ਤੋਂ ਬਾਹਰ ਇਹਨਾਂ ਨੂੰ ਜਿਹੜਾ ਤੇ ਇਹਨਾਂ ਦਾ ਤਬਾਦਲਾ ਕੀਤਾ ਜਾਏ। ਔਰ ਦੂਜੇ ਪਾਸੇ ਸਾਰਾ ਜਿਹੜਾ ਸਿਨੈਰੀਓ ਸੀ, ਅੱਜ ਦੀ ਪ੍ਰੈਸ ਕਾਨਫਰੰਸ ਬੜੀ ਅਹਿਮ ਇਸ ਕਰਕੇ ਵੀ ਸੀ ਕਿਉਂਕਿ ਬੀਤੇ ਦਿਨਾਂ ਦੇ ਵਿੱਚ ਪਟਿਆਲਾ ਦੇ ਵਿੱਚ ਧਰਨਾ ਚੱਲ ਰਿਹਾ ਸੀ, 2 ਦਿਨ ਲਗਾਤਾਰ ਮੋਰਚਾ ਚੱਲਿਆ, ਕਦੇ ਡੀਸੀ ਦਫ਼ਤਰ ਦੇ ਅੱਗੇ, ਔਰ ਉਸ ਤੋਂ ਬਾਅਦ ਬਹੁਤ ਸਾਰੇ ਆਰਮੀ ਜਿਹੜੇ ਆਫੀਸਰ ਸੀ ਉਹ ਆ ਕੇ ਇਸ ਧਰਨੇ ਦੇ ਵਿੱਚ ਮੌਜੂਦ ਹੋ ਕੇ ਆਪਣੀ ਪ੍ਰੈਜ਼ੈਂਸ ਦਿਖਾ ਰਹੇ ਸੀ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਗਵਰਨਰ ਦੀ ਵੀ ਇੰਟਰਵੈਂਸ਼ਨ ਹੋਈ ਸੀ ਤੇ ਫਿਰ ਅੱਜ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਵੀ ਬਹੁਤ ਸਾਰੀਆਂ ਗੱਲਾਂ ਪੰਜਾਬ ਸਰਕਾਰ ਨੂੰ ਕਹੀਆਂ ਨੇ, ਬਹੁਤ ਸਾਰੇ ਸਵਾਲ ਪੰਜਾਬ ਸਰਕਾਰ ਅੱਗੇ ਰੱਖੇ ਨੇ, ਜਿਵੇਂ ਕਿ FIR ਦੇ ਵਿੱਚ ਦੇਰੀ ਕਿਉਂ ਹੋਈ, ਔਰ ਨਾਲ ਇਹ ਵੀ ਗੱਲ ਕਹੀ ਹੈ ਕਿ FIR ਦੇ ਵਿੱਚ ਜਿਹੜਾ ਨਾਂ ਪਾਏ ਗਏ ਨੇ ਉਹ ਇੱਕ ਢਾਬੇ ਵਾਲੇ ਦੀ ਕਿਉਂ ਉਹਦੇ ਵਿੱਚ ਸੁਣੀ ਗਈ, ਔਰ ਪੀੜਤ ਧਿਰ ਨੂੰ ਜਿਹੜਾ ਕਹਿ ਰਹੇ ਸੀ ਪੀੜਤ ਧਿਰ ਉਸ ਦੀ ਸੁਣਵਾਈ ਦੌਰਾਨ ਜਿਹੜਾ FIR ਕਿਉਂ ਨਹੀਂ ਲਿਖੀ ਗਈ ਔਰ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ FIR ਕਿਉਂ ਨਹੀਂ ਲਿਖੀ ਗਈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਪੱਖ ਇਹ ਸੀ ਔਰ ਦੂਜਾ ਪੱਖ ਇਸ ਸੁਣਵਾਈ ਦੇ ਵਿੱਚ ਇਹ ਸੀ ਕਿ ਜਦੋਂ ਇੰਸਪੈਕਟਰ ਜਿਹੜੇ ਰੌਣੀ ਸੀ ਉਹਨਾਂ ਦੇ ਵਕੀਲ ਪੇਸ਼ ਹੋਏ, ਉਹਨਾਂ ਨੇ ਕਿਹਾ ਕਿ ਇੱਕ ਤਰਫਾ ਜਿਹੜੀ ਹੈ ਸਾਰੀ ਕਾਰਵਾਈ ਦਿਖਾਈ ਜਾ ਰਹੀ ਹੈ, ਇੱਕ ਤਰਫਾ ਮਾਹੌਲ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਇਹ ਆਪਣਾ ਪੱਖ ਇਹ ਰੱਖਿਆ ਤੇ ਦੂਜੇ ਪਾਸੇ ਹਾਈ ਕੋਰਟ ਨੇ ਵੀ ਕਿਹਾ ਕਿ CBI ਨੂੰ ਜਾਂਚ ਦੇਣ ਬਾਰੇ ਸੋਚਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਜਿਹੜਾ ਕਾਰਵਾਈ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕਹੀ। ਤੇ ਦੂਜੇ ਪਾਸੇ ਹੁਣ ਜਦੋਂ ਪ੍ਰੈਸ ਕਾਨਫਰੰਸ ਦੋਨੇ ਧਿਰਾਂ ਦੇ ਵੱਲੋਂ ਕੀਤੀ ਗਈ। ਤਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਲੀਅਰ ਹੋਈਆਂ, ਜਿਵੇਂ ਕਿ ਆਰਮੀ ਦੇ ਮੇਜਰ ਜਨਰਲ ਨੇ ਸਭ ਤੋਂ ਪਹਿਲੀ ਗੱਲ ਇਹ ਕਹੀ ਕਿ ਆਰਮੀ ਦੀ ਇੰਟਰਵੈਂਸ਼ਨ ਹੋਣ ਤੋਂ ਬਾਅਦ ਅਸੀਂ ਇਸ ਕੇਸ ਨੂੰ ਬਹੁਤ ਸੀਰੀਅਸ ਲੈ ਰਹੇ ਹਾਂ ਔਰ ਅਸੀਂ ਫੈਸਲਾ ਕੁਨ ਅੰਤ ਤੱਕ ਇਸ ਕੇਸ ਨੂੰ ਲੜਾਂਗੇ, ਅਸੀਂ ਐਂਡ ਤੱਕ ਇਸ ਕੇਸ ਨੂੰ ਲੜਾਂਗੇ। ਤੇ ਦੂਜੇ ਪਾਸੇ ਨਾਲ ਇਹ ਗੱਲ ਵੀ ਰੱਖੀ ਕਿ 12 ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਤੇ ਉਹਨਾਂ ਨੂੰ ਅਸੀਂ ਟਰਾਂਸਫਰ ਦੀ ਗੱਲ ਵੀ ਕਹੀ ਹੈ ਕਿ ਟਰਾਂਸਫਰ ਵੀ ਉਹਨਾਂ ਦੀ ਪਟਿਆਲੇ ਤੋਂ ਬਾਹਰ ਕਿਤੇ ਕੀਤੀ ਜਾਏ। ਤਾਂ ਉਸ ਤੋਂ ਬਾਅਦ ਡੀਜੀਪੀ gaurav yadav ਜਿਹੜੇ ਆ ਉਹ ਬੋਲਦੇ ਨਜ਼ਰ ਆਉਂਦੇ ਆ। ਡੀਜੀਪੀ gaurav yadav ਨੇ ਵੀ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਸਾਰੀ ਫੇਅਰ ਜਿਹੜੀ ਜਾਂਚ ਆ ਉਹ ਕੀਤੀ ਜਾਏਗੀ, ਦੋਨੇ ਤਰ੍ਹਾਂ ਦੀ ਸੈਟੀਸਫੈਕਸ਼ਨ ਜਿਹੜੀ ਆ ਉਹ ਕਰਾਈ ਜਾਏਗੀ ਔਰ ਪੁਲਿਸ ਪੂਰੇ ਤਨ ਮਨ ਦੇ ਨਾਲ ਜਿਹੜਾ ਇਸ ਕੇਸ ਦੇ ਵਿੱਚ ਲੱਗੀ ਹੋਈ ਹੈ, ਜਾਂਚ ਜਿਹੜੀ ਇਸ ਦੀ ਪੂਰੀ ਨਿਰਪੱਖ ਹੋਏਗੀ। ਇਹ ਗੱਲ ਜਿਹੜੀ ਹੈ ਮੇਜਰ ਜਨਰਲ ਨੇ ਉਠਾਈ ਸੀ ਕਿ ਪਾਰਦਰਸ਼ੀ ਢੰਗ ਨਾਲ ਜਿਹੜਾ ਜਾਂਚ ਹੋਣੀ ਚਾਹੀਦੀ ਹੈ, ਫੇਅਰ ਜਾਂਚ ਹੋਣੀ ਚਾਹੀਦੀ ਹੈ। ਔਰ ਉਸ ਦੇ ਉੱਪਰ ਹੀ ਬੋਲਦੇ ਹੋਏ ਡੀਜੀਪੀ gaurav yadav ਨੇ ਕਿਹਾ ਕਿ ਜਾਂਚ ਜਿਹੜੀ ਆ ਉਹ ਫੇਅਰ ਕੀਤੀ ਜਾਏਗੀ ਔਰ ਪੂਰੇ ਤਨ ਮਨ ਦੇ ਨਾਲ ਜਿਹੜਾ punjab police ਲੱਗੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੇ ਉੱਪਰ ਇੱਕ ਵੱਡੀ